ਸੋਸ਼ਲ ਮੀਡੀਆ ਸਟਾਰ ਤੇ ਵਲੋਗਰ honey Sethi ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਸ ਦੀ ਪਤਨੀ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਉਹ honey Sethi ਦੇ ਭਰਾ ਉੱਤੇ ਗੰਭੀਰ ਆਰੋਪ ਲਗਾ ਰਹੀ ਹੈ। ਇਸ ਤੋਂ ਬਾਅਦ honey Sethi ਨੇ ਵੀ ਮੀਡੀਆ ਸਾਹਮਣੇ ਆ ਕੇ ਆਪਣਾ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਇਹ ਵੀਡੀਓ ਪੁਰਾਣੀ ਹੈ, ਇਸ ਵੀਡੀਓ ਤੇ ਯਕੀਨ ਨਾ ਕੀਤਾ ਜਾਵੇ। ਮੇਰੀ ਪਤਨੀ ਗਰਭਵਤੀ ਹੈ ਅਤੇ ਜੇਕਰ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਲਈ ਪ੍ਰਿਯੰਕਲ ਜ਼ਿੰਮੇਵਾਰ ਹੋਵੇਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ honey Sethi ਦੀ ਵਾਈਫ ਏਕਮ ਸੇਠੀ, ਜੋ ਸੋਸ਼ਲ ਮੀਡੀਆ ਤੇ honey Sethi ਜ- ਜਿਹੜਾ ਜ਼ਿਆਦਾ ਛਾਇਆ ਹੋਇਆ ਹੈ। ਮੈਂ ਅੱਜ ਗੱਲ ਕਰਨੀ ਸੀ ਤਾਂ ਸਾਰਿਆਂ ਨਾਲ ਕਿ ਦੋ ਕੁ ਮਹੀਨੇ ਪਹਿਲਾਂ ਮੈਂ ਸ਼ਾਪ ਤੇ ਸੀਗੀ ਤੇ ਹਨੀ ਲੁਧਿਆਣੇ ਸੀ ਤੇ ਮੈਂ ਇਹਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ। ਰਾਤੀ ਅੱਠ ਸਵਾ ਅੱਠ ਦਾ ਟਾਈਮ ਸੀਗਾ ਤੇ ਇਹਨੇ ਇਹਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ। ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਹੈ ਕੈਸ਼, ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਇਹਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ ਤੇ ਰਾਤੀ ਉੱਤੋਂ ਗੱਡੀ ਦੀਆਂ ਲਾਈਟਾਂ ਵੀ, ਮੇਰੇ ਸ਼ੀਸ਼ੇ ਵੀ ਲੋਕ ਲਗਾਤੇ ਤੇ ਇਹਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ ਤੇ ਇੱਕ ਹੱਥ ਵੀ ਪਾਇਆ ਏਦਾਂ, ਰੇਪ ਹੀ ਸਮਝ ਲਓ ਜਾਂ ਤਾਂ ਰੇਪ ਹੀ ਹੋ ਗਿਆ ਇੱਕ ਕਿਸਮ ਦਾ। ਤੇ ਫਿਰ ਮੈਂ ਹਨੀ ਨੂੰ ਫੋਨ ਕਰਨ ਲੱਗੀ ਤੇ ਇਹਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਤਾ ਵੀ honey Sethi ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ ਸੇਠੀ ਅੰਦਰ K F C ਗਿਆ ਸੀ। ਹਨੀ ਨੂੰ ਮੈਂ ਸਾਰੀ ਗੱਲ ਦੱਸੀ, ਉਹ ਕਹਿੰਦੇ ਸੀ ਮੈਂ ਏਦਾਂ ਜਲੂਸ ਕੱਢਣਾ। ਮੈਂ ਉਸ ਵਕਤ ਤਾਂ ਵੀ ਰੋਕਿਆ, ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ, ਘਰ ਜਾ ਕੇ ਆਪਾਂ ਗੱਲ ਕਰਦੇ ਹਾਂ। ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਇਹਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਦੋ ਅਗਲੇ ਦਿਨ ਤੇ ਇਹਦੀ ਮੰਮੀ ਵੀ ਨਹੀਂ ਮੰਨੀ। ਇਸ ਤੋਂ ਪਹਿਲਾਂ ਇਹ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ ਸੇਠੀ। ਉਹ ਉਹਦਾ ਫਰੈਂਡ ਚੀਨੂ ਹੈ, ਚੀਨੂ ਮੁਕਤਸਰ ਕੁੜਤੇ ਪਜਾਮੇ, ਉਹਦੀ ਪੈਲ ਵੀ ਦੁਕਾਨ ਹੈ ਤੇ ਦੋਰਾਹੇ ਵੀ ਦੁਕਾਨ ਹੈ। ਉਹਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ। ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ, ਗੋਪੀ ਨੂੰ ਸਭ ਪਤਾ ਹੈ, ਇਹਦਾ ਹਨੀ ਦਾ ਫਰੈਂਡ ਹੈ ਗੋਪੀ। ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ 'ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ। ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ, ਇਹ ਕੰਮ ਹੁੰਦੇ ਪਿਆ ਸਾਡੇ ਘਰ 'ਚ ਤੇ ਹਨਖੀਆਂ ਹੋਈਆਂ। ਉਹਦੇ ਚੋਂ ਇੱਕ ਮੈਡਮ ਦੀ ਹਨੀ ਨਾਲ ਸੈਟਿੰਗ ਸੀਗੀ, ਉਹ ਵੀ ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਤਾਂ ਪਤਾ ਚੱਲਿਆ ਤੇ ਇਹ ਗੱਲ ਬਿਲਕੁਲ ਸੱਚ ਨਿਕਲੀ। ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਹੈ, ਉਹ ਜਿਹੜੀ ਮਾਫੀ ਮੰਗਦੀ ਪਈ ਹੈ। ਉਹਨੇ ਕਿਹਾ ਵੀ ਅੱਜ ਤੋਂ ਬਾਅਦ ਮੇਰਾ honey Sethi ਨਾਲ ਕੋਈ ਲਿੰਕ ਅਪ, ਕੋਈ ਕੁਝ ਨਹੀਂ ਹੋਊਗਾ। ਇਹ ਮੈਂ ਆਪਣੀ ਬੇਟੀ ਦੀ ਸਹੁੰ ਖਾ ਕੇ ਕਹਿੰਦੀ ਹਾਂ, ਕਿਉਂਕਿ honey Sethi ਨੇ ਸ਼ੁਰੂਆਤ ਕੀਤੀ ਸੀ ਤੇ ਤਾਂ ਹੀ ਹੁਣ ਮੈਂ ਇਸ ਟਾਈਮ ਆਪਣੇ ਪੇਕੇ ਬੈਠੀ ਹੋਈ ਹਾਂ। ਇਹ ਮੇਰੇ ਮਾਪਿਓ ਨੂੰ ਵੀ ਬਹੁਤ ਤੰਗ ਕਰ ਰਿਹਾ। ਰਾਤੀ ਵੀ ਮੇਰੀ ਮੰਮੀ ਨੂੰ ਇੰਨੀਆਂ ਗਾਲਾਂ ਕੱਢੀਆਂ, ਮੇਰੀ ਮੰਮੀ ਤਾਂ ਕਹੇਗੀ ਵੀ ਤੂੰ ਇੱਥੇ ਆ ਜਾ। ਰਾਤੀ ਵੀ ਇਹਨੇ ਬਹੁਤ ਗੰਦੀਆਂ ਗਾਲਾਂ ਕੱਢੀਆਂ ਵੀ ਤੇਰੀ ਬੂੜੀ ਐਵੇਂ ਹੈ, ਤੇਰੀ ਬੂੜੀ ਐਵੇਂ ਹੈ। ਤੇ ਇਸ ਕਰਕੇ ਹੁਣ ਮੈਂ ਆਪਣੇ ਪੇਕੇ ਬੈਠੀ ਆ। ਮੈਨੂੰ ਸਵੇਰੇ ਕਿਹਾ ਗਿਆ ਹੈ, ਆਪਣੇ ਭਰਾ ਨੂੰ ਫੋਨ ਕਰ ਤੇ ਇੱਥੋਂ ਤੁਰਦੀ ਲੱਗ। ਮਾਂ ਭਰਾ ਨਾਲ ਰਲਿਆ ਹੋਇਆ, ਨਾ ਉਹਨਾਂ ਨੂੰ ਕੁਝ ਕਹਿੰਦਾ ਨਾ। ਇਹਨੇ ਇਹ ਗੱਲ ਹੀ ਨਹੀਂ ਚੁੱਕੀ ਵੀ ਮੇਰੇ ਭਰਾ ਨੇ ਇੰਨੀ ਵੱਡੀ ਗੱਲ ਮੇਰੀ ਵਾਈਫ ਨਾਲ ਕੀਤੀ ਹੈ ਕਿ ਮੈਂ ਕੋਈ ਗੱਲ ਕਰਾਂ। ਇਹਨੇ ਉਹਨੂੰ ਹੱਥ ਤੱਕ ਥੱਪੜ ਤੱਕ ਨਹੀਂ ਲਾਇਆ।
ਹੁਣ ਮੈਨੂੰ ਨਹੀਂ ਪਤਾ ਕਿਉਂ ਇਹਦੀਆਂ ਕਰਤੂਤਾਂ ਇਹਨੂੰ ਉਹਨਾਂ ਨੂੰ ਪਤਾ ਹੈ, ਪਤਾ ਨਹੀਂ ਇਹ ਕੀ ਹੈ ਰਲੇ ਹੋਏ ਹੈ। ਪਲੀਜ਼ ਮੈਂ ਇਹੀ ਸਾਰਿਆਂ ਨੂੰ ਕਹੂੰਗੀ, ਪਲੀਜ਼ ਮੇਰੀ ਹੈਲਪ ਕਰੋ ਆਪਣੀ ਛੋਟੀ ਭੈਣ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੇਰੇ ਇਦਾਂ ਦਾ ਟਾਈਮ ਆਇਆ ਹੋਇਆ ਵੀ ਇੱਕ ਪਹਿਲਾਂ ਵੀ ਮੈਂ ਕਿਹਾ ਵੀ ਇਸ ਨਾਲ ਯਾਰੀ ਕਰਕੇ ਦੋ ਬੰਦੇ ਪਹਿਲਾਂ ਇਹਨੇ ਸੁਸਾਈਡ ਕਰਾ ਗਏ, ਕਿੰਨਿਆਂ ਨੂੰ ਟੌਰਚਰ ਕਰਕੇ ਇਹਨੇ ਪੈਸੇ ਲਏ ਆ, ਸਾਰਾ ਕੁਝ ਲਿਆ, ਹੁਣ ਇਹ ਸਾਡੇ ਘਰ ਵੱਲ ਆਇਆ ਹੋਇਆ, ਠੀਕ ਆ। ਹੁਣ ਵੀ ਇਸ ਟਾਈਮ ਅਸੀਂ ਰਾਤ ਦੇ ਹਸਪੀਟਲ ਨਾਲ ਜਦ ਦੇ ਇਹਨੇ ਵੀਡੀਓ ਪਾਈ ਆ, ਵਾਈਫ ਮੇਰੀ ਨੂੰ ਨਾਈਨਥ ਮੰਥ ਲੱਗਿਆ ਹੋਇਆ, ਠੀਕ ਆ। ਭਰਾ ਮੇਰਾ ਘਰੇ ਹੈ ਨਹੀਂਗਾ, ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ, ਠੀਕ ਆ। ਰਹੀ ਉਹ ਵੀਡੀਓ ਦੀ ਗੱਲ, ਹਰੇਕ ਆਦਮੀ ਜਨਾਨੀ ਦੇ ਵਿੱਚ ਕੁਛ ਨਾ ਕੁਛ ਗੱਲਬਾਤ ਹੁੰਦੀ ਹੈ। ਨੌ ਸਾਲ ਤੋਂ ਮੈਂ ਵਿਆਹ ਹੋਇਆ, ਤਿੰਨ ਚਾਰ ਵਾਰ ਸਾਡੇ ਵਿੱਚ ਆਪਸ ਗੱਲਬਾਤ ਹੋਈ ਹੈ ਔਰ ਘਰ ਦੇ ਬਹਿੰਦੇ ਸੀ ਗੱਲਬਾਤ ਹੋ ਜਾਂਦੀ, ਤੁਹਾਡੀ ਵੀ ਭੈਣਾਂ ਹੋਣਗੀਆਂ, ਤੁਹਾਡੀ ਵੀ ਵਾਈਫ ਹੋਣਗੀਆਂ, ਹਰੇਕ ਦੀ ਆਪਸ 'ਚ ਬਹਿਸ ਹੁੰਦੀ ਹੈ। ਇਹਨੇ ਉਸ ਚੀਜ਼ ਦਾ ਫਾਇਦਾ ਉਠਾ ਕੇ ਜਦੋਂ ਦਾ ਇਹ ਹੁਣ ਛੇ ਸੱਤ ਅੱਠ ਮਹੀਨੇ ਤੋਂ ਸਾਡੇ ਨਾਲ ਆਇਆ ਹੋਇਆ, ਇਹਦੀ ਰਿਸ਼ਤੇਦਾਰੀ 'ਚ ਭੈਣ ਲੱਗਦੀ ਹੈ ਮੇਰੀ ਵਾਈਫ, ਠੀਕ ਆ, ਪ੍ਰਿੰਕਲ ਦੀ। ਇਹਨੂੰ ਪਤਾ ਲੱਗਦਾ ਵੀ ਏਕਮ ਲੜ ਕੇ ਮੇਰੇ ਸਹੁਰੇ ਗਈ ਹੋਈ ਆ, ਠੀਕ ਆ। ਇਹਨੇ ਉਸ ਤੋਂ ਬਾਅਦ ਕੀ ਕੀਤਾ, ਉਹਦੇ ਤੱਕ ਪਹੁੰਚ ਕੀਤੀ, ਠੀਕ ਆ। ਉਹਨੂੰ ਇਹ ਗੱਲ ਇਹਨੇ ਕਹੀ ਗਈ ਵੀ ਹਨੀ ਦੀ ਬਾਹਰ ਕਿਸੇ ਨਾਲ ਗੱਲਬਾਤ ਆ ਤੇ ਹਨੀ ਦੀਆਂ ਮੇਰੇ ਕੋਲ ਵੀਡੀਓਜ਼ ਨੇ, ਹੋਟਲ ਦੀਆਂ, ਪਤਾ ਨਹੀਂ ਕਿੱਥੇ ਕਿੱਥੇ ਦੀਆਂ ਮੇਰੀਆਂ ਵੀਡੀਓਜ਼ ਨੇ ਇਹਦੇ ਕੋਲ। ਪ੍ਰਿੰਕਲ ਕਹਿੰਦਾ ਮੇਰੀ ਵਾਈਫ ਨੂੰ ਵੀ ਇਹ ਮੈਂ ਤੈਨੂੰ ਤਾਂ ਦਊਂਗਾ, ਪਹਿਲਾਂ ਤੂੰ ਮੈਨੂੰ ਵੀਡੀਓ ਬਣਾ ਕੇ ਦੇ, ਤੇ ਇਹਨੇ ਨੇ ਤੈਨੂੰ ਨਾਲ ਨਹੀਂ ਰੱਖਣਾ ਹੈਗਾ। ਵੀ ਇਹ ਇਹਦਾ ਭਰਾ ਤੇ ਇਹਦੀ ਮੰਮੀ ਇਹ ਸਾਰੇ ਰਲ ਕੇ ਡੈਡੀ ਦੇ ਜਾਣ ਤੋਂ ਬਾਅਦ ਤੈਨੂੰ ਘਰੋਂ ਕੱਢਣਾ ਚਾਹੁੰਦੇ ਨੇ। ਵਾਈਫ ਛੱਡੋ, ਇਹਨੇ ਮੇਰੇ ਪੰਜ ਸਾਲ ਦੇ ਬੇਟੇ ਤੋਂ ਵੀ ਵੀਡੀਓ ਬਣਵਾ ਲਈ, ਜਿਹਦੇ ਕਿ ਗਵਾਹ ਮੇਰੀ ਸੱਸ ਵੀ ਆ, ਠੀਕ ਆ। ਉਸ ਤੋਂ ਬਾਅਦ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਮੇਰੀ ਕਿਸੇ ਕੋਲ ਵੀ ਕੋਈ ਵੀ ਇੱਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਜਾਂ ਕੁਛ ਵੀ ਫੋਟੋ ਵੀਡੀਓ ਪਾ ਦੇਵੇ, ਉਹਦੇ ਤੇ ਮੇਰਾ ਕੋਈ ਕਲੇਮ ਨਹੀਂ ਹੋਊ, ਕੁਛ ਨਹੀਂ ਹੋਊਗਾ। ਪਰ ਤੂੰ ਯਾਰ ਇੰਨਾ ਘਟੀਆ ਬੰਦਾ, ਇੰਨਾ ਘਟੀਆ ਬੰਦਾ, ਤੂੰ ਸਾਡੇ ਘਰ ਤੱਕ ਗਿਰਿਆ ਆਇਆ ਵਾ, ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ, ਠੀਕ ਆ। ਨਾ ਤਾਂ ਮੈਂ ਕਿਸੇ ਦਾ ਰੇਪ ਕੀਤਾ, ਠੀਕ ਆ, ਨਾ ਕੁਛ ਹੋਰ ਕੀਤਾ। ਜਿਹੜੀ ਜਿਹੜੀ ਤੋਹਮਤਾਂ ਜੋ ਜਿਹਦੇ ਨੇੜੇ ਸੀ ਉਹ ਉਸ ਬਾਰੇ ਬਕਵਾਸ ਉਹਦੇ ਤੋਂ ਕਰਵਾਤੀ ਆ, ਇਸ ਆਧਾਰ ਤੇ ਵੀ ਉਹਨੇ ਤੁਹਾਨੂੰ ਰੱਖਣਾ ਨਹੀਂ ਹੈਗਾ, ਆਪਾਂ ਉਹਦੇ ਤੇ ਸਬੂਤ ਪੇਸ਼ ਕਰਾਂਗੇ, ਠੀਕ ਆ। ਸਬੂਤ ਜੇ ਕੋਈ ਹੈਗਾ ਕਿਸੇ ਨਾਲ ਵੀ ਮੇਰਾ ਰਹਿਣ ਦਾ ਜਾਂ ਫਿਰਨ ਦਾ ਜਾਂ ਕਿੱਥੇ ਵੀ ਹੋਣ ਦਾ, ਉਹ ਤੂੰ ਬੇਝਿਜਕ ਹੋ ਕੇ ਪਾ ਸਕਦਾ। ਸਾਰੇ ਦੋਰਾਹੇ ਨੂੰ, ਪਾਇਲ ਨੂੰ, ਲੁਧਿਆਣੇ ਨੂੰ ਪਤਾ ਮੈਂ ਕਿਵੇਂ ਦਾ ਹੈਗਾ ਕਿਵੇਂ ਨਹੀਂ। ਪਰ ਅੱਜ ਮੇਰਾ ਬਾਪੂ ਹੈ ਨਹੀਂਗਾ, ਠੀਕ ਆ। ਮੈਨੂੰ ਪਤਾ ਵੀ ਸਾਡੇ ਤੇ ਕੀ ਮੁਸੀਬਤ ਆਈ ਹੋਈ ਹੈ, ਕੀ ਨਹੀਂ ਆਈ ਹੈਗੀ। ਸੋ ਭਰਾ ਬਣ ਕੇ ਬਾਰ-ਬਾਰ ਫੋਨ ਨਾ ਕਰੋ। ਮੈਂ ਕੋਈ ਕਿਸੇ ਦਾ ਰੇਪ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ ਹੈਗਾ, ਠੀਕ ਆ। ਘਰਾਂ ਦੀਆਂ ਲੜਾਈਆਂ ਨੇ। ਇਹਨੇ ਪਹਿਲਾਂ ਵੀ ਵੀਡੀਓ ਬਣਵਾ ਕੇ ਇੱਕ ਲੁਧਿਆਣੇ ਦੇ ਨਾਮੀ ਪਰਿਵਾਰ ਦੇ ਮੁੰਡੇ ਨੂੰ ਸੁਸਾਈਡ ਕਰਵਾਇਆ, ਸਾਰੇ ਲੁਧਿਆਣੇ ਨੂੰ ਪਤਾ, ਸਾਰੇ ਲੁਧਿਆਣੇ ਨੂੰ ਇਹ ਗੱਲ ਪਤਾ। ਪਰ ਕੋਈ ਇਹਨੇ ਬੋਲੋ ਬਰਾਬਰ ਬੋਲਣ ਦੀ ਹਿੰਮਤ ਤਾਂ ਨਹੀਂ ਰੱਖਦਾ ਵੀ ਇਹ ਗੰਦ ਹੀ ਬੋਲਦਾ। ਜੇ ਲੜਾਈ ਹੋਣੀ ਹੁੰਦੀ, ਨੌਂ ਸਾਲ ਹੋ ਗਏ ਵਿਆਹ ਨੂੰ, ਠੀਕ ਆ, ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਛੇ ਸਾਲ ਚ ਹੋਣੀ, ਨੌਂ ਸਾਲ, ਅੱਠ ਸਾਲ ਦੇ ਵਿੱਚ ਲੜਾਈ ਹੋਊਗੀ ਸਾਡੀ? ਲੜਾਈ ਤਿੰਨ ਚਾਰ ਵਾਰ ਹੋਈ ਆ, ਪਰ ਐਦਾਂ ਕਿਸੇ ਨਾਲ ਜੋੜਨਾ ਜਾਂ ਜਾਣ ਕੇ ਉਹਨੂੰ ਭੜਕਾਉਣਾ, ਜਨਾਨੀ ਨੂੰ ਕੋਈ ਵੀ, ਚਾਹੇ ਤੁਹਾਡੀ ਵਾਈਫ ਆ, ਤੁਹਾਡੀ ਭੈਣ ਆ ਜਾਂ ਕੋਈ ਵੀ, ਅਗਲਾ ਕਹੂਗਾ ਵੀ ਇਹਦੇ ਬਾਹਰ ਕਿਸੇ ਨਾਲ ਰਿਲੇਸ਼ਨ ਆ, ਠੀਕ ਆ, ਤਾਂ ਆਬਵੀਅਸ ਆ ਉਹਨੇ ਭੜਕਣਾ ਹੀ ਭੜਕਣਾ। ਉੱਪਰ ਜੀ ਆਪਾਂ ਲੜੇ ਹੋਈਏ, ਉਹ ਤਾਂ ਗੱਲ ਹੋਰ ਆ, ਠੀਕ ਆ। ਸੋ ਮੈਂ ਕਹਿਣ ਦੀ ਬੇਨਤੀ ਇਹ ਕਰਨੀ ਚਾਹੁੰਦਾ ਵੀ ਤੁਸੀਂ ਵੀ ਪਰਿਵਾਰ ਵਾਲੇ ਹੋ, ਨਾ ਤਾਂ ਮੇਰੀ ਹਿੰਮਤ ਹੈਗੀ ਆ ਵੀ ਮੈਂ ਆਪਣੀ ਜਨਾਨੀ ਦੀ ਵੀਡੀਓ ਪਾਵਾਂ ਜਾਂ ਹਸਪੀਟਲ ਅੰਦਰ ਜਾ ਕੇ ਵੀਡੀਓ ਬਣਾ ਕੇ ਪਾਵਾਂ। ਇਸ ਟਾਈਮ ਵੀ ਅਸੀਂ ਸਿੱਧੂ ਹਸਪੀਟਲ 'ਚ ਫਿਰਦੇ ਹਾਂ। ਭਰਾ ਮੇਰਾ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ, ਮੈਨੂੰ ਪਤਾ ਹਾਲਤ। ਉਹਦੇ ਦੋਸਤ ਦੀ ਘਰ ਦੀ ਦੀ ਤੋਹਮਤਾਂ ਲਾਤੀਆਂ ਆਪਸ ਦੇ ਵਿੱਚ ਵੀ ਹਾਂ ਉਹਦੀ ਜ਼ਿਆਦਾ ਬਣਦੀ ਆ। ਉਹ ਹੁਣ ਇਹ ਕਹਿ ਰਿਹਾ ਮੈਂ ਉਹਨੂੰ ਕਿਵੇਂ ਮੂੰਹ ਦਿਖਾਵਾਂ। ਭੈਣ ਭਰਾ ਵਾਲਾ ਉਹਨਾਂ ਦਾ ਰਿਸ਼ਤਾ, ਠੀਕ ਆ, ਸਾਰੀਆਂ ਗੱਲਾਂ ਇਹਨੂੰ ਸਿਖਾਈਆਂ ਗਈਆਂ। ਜੇ ਐਦਾਂ ਦਾ ਕੁਝ ਹੁੰਦਾ ਤਾਂ ਪਹਿਲਾਂ ਨਾ ਦੱਸਦੀ। ਪਿਛਲੇ ਹਫਤੇ ਮੇਰੀ ਸਹੁਰਿਆਂ ਨਾਲ ਫੋਟੋ ਆ, ਠੀਕ ਆ, ਸਾਡਾ ਵਧੀਆ ਆਣ ਜਾਣਾ, ਸਾਰਾ ਕੁਝ ਵਧੀਆ ਵਾ, ਠੀਕ ਆ, ਬਸ ਇੱਕ ਇਹ ਇਹਦੇ ਕੋਲ ਹੈ ਹੀ ਆ ਕੁਛ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਮੇਰੇ ਕੋਲ ਇਹਦੇ ਘਰਦਿਆਂ ਦੀਆਂ, ਹੋਰ ਆਲੇ ਦੁਆਲੇ ਦੀਆਂ ਬਹੁਤ ਵੀਡੀਓ ਪਈਆਂ ਨੇ, ਜੋ ਕਿ ਇਹਦੀਆਂ ਪਰਿਵਾਰਕ ਹੈ ਔਰ ਪਰਿਵਾਰ 'ਚ ਬੈਠ ਕੇ ਦੇਖਣ ਵਾਲੀਆਂ ਵੀ ਨਹੀਂ ਹੈਗੀਆਂ। ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ, ਮੈਂ ਕਦੀ ਵੀ ਉਹ ਚੀਜ਼ ਨਹੀਂ ਕਰੂੰਗਾ, ਕਿਉਂਕਿ ਮੇਰੇ ਲਈ ਇੱਕ ਲੇਡੀਜ਼ ਦੀ ਰਿਸਪੈਕਟ, ਕਿਸੇ ਦਾ ਘਰ ਬਚਿਆ ਰਵੇ, ਉਹ ਬਹੁਤ ਵੱਡੀ ਗੱਲ ਆ। ਤੂੰ ਜੋ ਗੰਦ ਪਾਉਣਾ ਸੀ, ਜੋ ਕਰਨਾ ਸੀ, ਬੰਦਾ ਬੰਦਿਆਂ ਵਾਲੀ ਲੜਾਈ ਲੜਦਾ, ਸਾਨੂੰ ਕਹਿੰਦਾ ਆਪਣੀ ਭੈਣ ਦਾ ਹੀ ਘਰ ਬਰਬਾਦ ਕਰਨਾ, ਅਸੀਂ ਤਾਂ ਫੇਰ ਇਕੱਠੇ ਆ। ਇੰਨੀ ਗੱਲ ਦੀ ਤੈਨੂੰ ਸ਼ਰਮ ਨਹੀਂ ਆਈ? ਤੂੰ ਪਿਛਲੀ ਵੀਡੀਓ 'ਚ ਵੀ ਇਹ ਗੱਲ ਕਹਿ ਰਿਹਾ ਵੀ ਉਹ ਨੌਵੇਂ ਵੀ ਉਹ ਹਨੀ ਕਹਿੰਦਾ ਵੀਹ ਦਿਨ ਰੁਕ ਜਾ। ਵੀਹ ਦਿਨ ਮੈਂ ਤਾਂ ਕਹਿੰਦਾ ਸੀਗਾ ਵੀ ਉਹਨੂੰ ਨੌਵਾਂ ਮਹੀਨਾ ਲੱਗਿਆ ਹੋਇਆ, ਜਿਹੜਾ ਕਿ ਹਰੇਕ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਜਨਾਨੀ ਨੂੰ, ਸਭ ਨੂੰ ਲੱਗਦਾ। ਦੁਨੀਆ ਤੇ ਇੱਕ ਔਰਤ ਆਈ ਹੈ ਨਾ, ਉਹ ਸਭ ਨੂੰ ਲੱਗਦਾ। ਤੇ ਅਸੀਂ ਕਿੱਦਾਂ ਦੇ ਹੈਗੇ ਆ, ਕਿੱਦਾਂ ਦੇ ਨਹੀਂ, ਸਾਡੇ ਕੋਲ ਉਹ ਸਾਰਿਆਂ ਨੂੰ ਸਭ ਨੂੰ ਪਤਾ, ਤੇਰੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਪਰ ਉਹ ਮਾੜਾ ਟਾਈਮ ਆਇਆ ਹੋਇਆ ਸੀਗਾ, ਉਹਨੇ ਸਾਨੂੰ ਦੋ ਮਹੀਨੇ ਬਾਅਦ ਹੀ ਦੱਸਿਆ ਵੀ ਇਦਾਂ ਗੱਲਬਾਤ ਹੋਈ ਸੀ। ਮੇਰੇ ਤੋਂ ਗੁੱਸੇ 'ਚ ਉਹਨੇ ਵੀਡੀਓ ਬਣਵਾ ਲਈ, ਘੁੰਮਣ ਸਾਹਿਬ ਵਕੀਲ ਸਾਹਿਬ ਦਾ ਨੰਬਰ ਦਿੱਤਾ ਵੀ ਇਹਨਾਂ ਨੂੰ ਫੋਨ ਕਰਕੇ ਇੱਥੇ ਕੇਸ ਕਰ ਦੇ। ਇਹ ਹੁੰਦੇ ਨੇ ਯਾਰ ਦੋਸਤ। ਯਾਰ ਦੋਸਤ ਜਿਹੜਾ ਨਾਲ ਮੇਰੇ ਕੋਈ ਰਹਿੰਦਾ ਹੋਊਗਾ ਜਾਂ ਤੁਹਾਡੇ ਨਾਲ ਰਹਿੰਦਾ ਹੋਊਗਾ, ਉਹ ਘਰ ਦੀ ਦਾ ਫੋਨ ਕਰਨ ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਵੱਡੀ ਗੱਲ ਨਹੀਂ ਹੈਗੀ। ਅਗਲਾ ਪੁੱਛ ਲੈਂਦਾ ਕਿੱਥੇ ਨੇ ਕਿੱਥੇ ਨਹੀਂ, ਫਿਰ ਤੁਸੀਂ ਉਹਨੂੰ ਮੈਨੂਪੂਲੇਟ ਕਰਕੇ ਆਹ ਕੁਝ ਕਰਾਉਂਦੇ ਹੋ। ਸੋ ਜੋ ਮੈਂ ਸੱਚਾਈ ਸੀ ਸਾਹਮਣੇ ਰੱਖਤੀ ਆ, ਮੈਂ ਆਪਣੇ ਪਰਿਵਾਰ ਨਾਲ ਆ, ਖੁਸ਼ ਆ। ਮੇਰੇ ਭਰਾ ਦਾ, ਮੇਰੀ ਜਨਾਨੀ ਦਾ, ਕਿਸੇ ਦਾ ਵੀ ਸਾਡਾ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਪ੍ਰਿੰਕਲ ਹੋਊਗਾ ਜੀ।